ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਪੰਚਾਇਤੀ ਚੋਣਾਂ ਦੀ, ਜਿਸ ਦਾ ਕਿ ਬਿਗੁਲ ਆਲਰੇਡੀ ਵੱਜ ਚੁੱਕਿਆ ਹੈ ਤੇ ਪੰਜਾਬ ਕਾਂਗਰਸ ਦਾ ਵਫਦ ਹੁਣ ਚੋਣ ਕਮਿਸ਼ਨ, ਸਟੇਟ ਇਲੈਕਸ਼ਨ ਕਮਿਸ਼ਨ ਕੋਲ ਪਹੁੰਚਿਆ ਹੈ। ਪੰਚਾਇਤੀ ਚੋਣਾਂ ਦੇ ਮਸਲੇ ਤੇ ਸ਼ਿਕਾਇਤ ਕਰਨ ਦੇ ਲਈ ਅੱਜ ਵਫਦ ਹੈ, ਡੈਲੀਗੇਸ਼ਨ ਹੈ ਪੰਜਾਬ ਕਾਂਗਰਸ ਦਾ ਪਹੁੰਚਿਆ। ਜ਼ਿਕਰਯੋਗ ਹੈ ਕਿ ਧਾਂਦਲੀ ਦੀ ਸ਼ਿਕਾਇਤ ਕਰਨ ਪਹੁੰਚੀ ਹੈ ਕਾਂਗਰਸ ਦੀ ਟੀਮ ਤੇ partap singh bajwa ਦੀ ਅਗਵਾਈ 'ਚ ਹੀ ਆ ਪੂਰਾ ਵਫਦ ਪਹੁੰਚਿਆ ਹੈ। ਕੁਝ ਦੇਰ ਪਹਿਲਾਂ ਦੀਆਂ ਤਮਾਮ ਤਸਵੀਰਾਂ ਸੀਐਲਪੀ ਲੀਡਰ partap singh bajwa ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਹੋਰ ਵੀ ਕਈ ਆਗੂ ਨਜ਼ਰ ਆ ਰਹੇ ਨੇ। ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਡਾਕਟਰ ਬਲਬੀਰ ਸਿੱਧੂ ਸਣੇ ਕਈ ਹੋਰ ਕਾਂਗਰਸੀ ਆਗੂ ਸ਼ਾਮਲ ਨੇ, ਜੋ ਕਿ ਇਕੱਠੇ ਹੋਏ ਕੇ ਗਏ ਸਟੇਟ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਤੇ ਸ਼ਿਕਾਇਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਪੰਚਾਇਤੀ ਚੋਣਾਂ 'ਚ ਧਾਂਦਲੀ ਜੋ ਹੈ ਉਹ ਹੋ ਰਹੀ ਹੈ ਤੇ ਹਾਲ ਹੀ 'ਚ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ 27 ਸਤੰਬਰ ਤੋਂ ਨਾਮਜ਼ਦਗੀਆਂ ਸ਼ੁਰੂ ਹੋ ਚੁੱਕੀਆਂ ਨੇ। 4 ਅਕਤੂਬਰ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। 5 ਨੂੰ ਸਕਰੂਟਨੀ ਹੋਏਗੀ, ਛਾਂਟੀ ਹੋਏਗੀ, 7 ਨੂੰ ਵਿਡਰਾਲ ਆਫ ਨੋਮੀਨੇਸ਼ਨ ਪੇਪਰਸ ਨੇ ਤੇ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਪੈਣਗੀਆਂ ਤੇ 13,237 ਪਿੰਡ ਜਿੱਥੇ ਕਿ ਗ੍ਰਾਮ ਪੰਚਾਇਤਾਂ ਹੋਣ ਜਾ ਰਹੀਆਂ ਨੇ। ਤਮਾਮ ਜੋ ਪਿੰਡ ਵਾਸੀ ਨੇ ਆਪਣੇ ਪੰਚ ਤੇ ਸਰਪੰਚਾਂ ਦਾ ਜੋ ਚੋਣ ਨੇ ਉਹ ਕਰਨਗੇ। ਹਾਲਾਂਕਿ ਈਵੀਐਮ ਨਹੀਂ, ਬੈਲਟ ਪੇਪਰਸ ਦੇ ਜ਼ਰੀਏ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਵਿਰੋਧੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਜੋ ਕਈ ਪਿੰਡ ਨੇ ਉਹਨਾਂ ਨੂੰ ਆ ਨਹੀਂ ਪਤਾ ਚੱਲ ਪਾਇਆ ਕਿ ਉਹ ਐਸਸੀ ਰਿਜ਼ਰਵ ਪਿੰਡ ਨੇ ਕਿ ਬੀਸੀ ਰਿਜ਼ਰਵ ਪਿੰਡ ਨੇ ਕਿ ਜਨਰਲ ਕੈਟਾਗਰੀ ਚ ਆਉਂਦੇ ਨੇ ਕਿ ਮਹਿਲਾ ਰਿਜ਼ਰਵ ਪਿੰਡ ਨੇ, ਜਿਸ ਨੂੰ ਲੈ ਕੇ ਆ ਵੀ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਕਿਤੇ ਨਾ ਕਿਤੇ ਜੋ ਵੋਟਰ ਲਿਸਟ ਹੈ, ਵੋਟਰ ਸੂਚੀ ਹੈ, ਉਹ ਵੀ ਪਿੰਡ ਵਾਸੀਆਂ ਤੱਕ ਨਹੀਂ ਪਹੁੰਚੀ। ਕਈ ਲੋਕਾਂ ਦੇ ਨਾਮ ਵੀ ਇਸ ਵੋਟਰ ਲਿਸਟ ਚੋਂ ਕੱਟੇ ਗਏ ਨੇ। ਵਾਰਡਬੰਦੀ ਹੁਣ ਤੱਕ ਨਹੀਂ ਕੀਤੀ ਗਈ ਹੈ ਤੇ ਵਿਰੋਧੀ ਇਸ ਨੂੰ ਲੈ ਕੇ ਲਗਾਤਾਰ ਹਮਲਾਵਰ ਨੇ ਤੇ ਤਕਰੀਬਨ ਅੱਧੇ ਘੰਟੇ ਤੋਂ ਲੈ ਕੇ ਅੱਜ ਮੁਲਾਕਾਤ ਹੈ ਲਗਾਤਾਰ ਜਾਰੀ ਹੈ। ਵੇਖਣਾ ਹੋਏਗਾ ਕਿ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੀ ਕੁਝ ਜੋ ਹੈ ਇਸ ਤੋਂ ਬਾਅਦ ਰਿਐਕਸ਼ਨ ਸਾਹਮਣੇ ਆਇਆ ਹੁੰਦਾ। ਪਰ ਸੀਐਲਪੀ ਲੀਡਰ partap singh bajwa ਤਕਰੀਬਨ ਅੱਧੇ ਘੰਟੇ ਪਹਿਲਾਂ ਵਫਦ ਲੈ ਕੇ, ਡੈਲੀਗੇਸ਼ਨ ਲੈ ਕੇ ਸਟੇਟ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਉੱਥੇ ਪਹੁੰਚੇ ਤੇ ਮੀਟਿੰਗ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਇਲਜ਼ਾਮ ਲਗਾਏ ਜਾ ਰਹੇ ਕਿ ਧਾਂਦਲੀ ਜੋ ਹੈ ਉਹ ਪੰਚਾਇਤੀ ਚੋਣਾਂ 'ਚ ਕੀਤੀ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ। ਨਪਿੰਦਰ, ਜਾਨਣਾ ਚਾਹਾਂਗੇ ਅੱਜ ਡੈਲੀਗੇਸ਼ਨ ਕਾਂਗਰਸ ਦਾ ਪਹੁੰਚਿਆ ਹੈ, ਕੀ ਕੁਝ ਸ਼ਿਕਾਇਤਾਂ ਲੈ ਕੇ ਪਹੁੰਚਿਆ ਹੈ ਡੈਲੀਗੇਸ਼ਨ? ਹਾਲਾਂਕਿ ਜੋ ਵਿਰੋਧੀ ਨੇ ਲਗਾਤਾਰ ਹਮਲਾਵਰ ਨੇ ਕਿ ਵੱਡੀ ਧਾਂਦਲੀ ਪੰਚਾਇਤੀ ਚੋਣਾਂ 'ਚ ਕਰਵਾਈ ਜਾ ਰਹੀ, ਹੁਣ ਤੱਕ ਆ ਨਹੀਂ ਪਤਾ ਚੱਲਿਆ ਹੈ ਕਿ ਵੋਟਰ ਜੋ ਸੂਚੀ ਹੈ, ਵੋਟਰ ਲਿਸਟ ਹੈ, ਉਹ ਪਿੰਡ ਵਾਸੀਆਂ ਤੱਕ ਨਹੀਂ ਪਹੁੰਚੀ ਹੈ। ਹਾਲ ਤੱਕ ਆ ਨਹੀਂ ਪਤਾ ਲੱਗ ਪਾਇਆ ਕਿ ਕਿਹੜਾ ਪਿੰਡ ਕਿਹੜੀ ਕੈਟਾਗਰੀ 'ਚ ਆਉਂਦਾ ਹੈ।
ਦੇਖੋ, ਕਈ ਤਰ੍ਹਾਂ ਦੇ ਸਵਾਲ ਨੇ ਵਿਰੋਧੀ ਧਿਰਾਂ ਦੇ। ਸਾਫ਼ ਤੌਰ ਤੇ ਜਿਹੜੀ ਰਿਜ਼ਰਵੇਸ਼ਨ ਲਿਸਟ ਆਈ ਆ ਉਹਨੂੰ ਲੈ ਕੇ ਕਿ ਜਿਹੜੀ ਰਿਜ਼ਰਵੇਸ਼ਨ ਵਾਲੀ ਸੂਚੀ ਹੈਗੀ ਆ ਉਹਨੂੰ ਲੈ ਕੇ ਵੱਡੇ ਸਵਾਲ ਚੱਕੇ ਗਏ ਨੇ ਕਿ ਕਈ ਪਿੰਡ ਜਿਹੜੇ ਰਿਜ਼ਰਵ ਕੀਤੇ ਗਏ। ਇਹ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਸੱਤਾ ਧਿਰ ਨੇ ਆਪਣੇ ਉਮੀਦਵਾਰਾਂ ਨੂੰ ਫਾਇਦਾ ਦੇਣ ਦੇ ਲਈ ਇਸ ਜਿਹੜੀ ਹੈਗੀ ਆ ਆਪਣੇ ਹਿਸਾਬ ਦੇ ਨਾਲ ਉਹ ਲਿਸਟ ਜਿਹੜੀ ਉਹ ਤਿਆਰ ਕੀਤੀ ਹੈ। ਤੇ ਕਈ ਤਰ੍ਹਾਂ ਦੇ ਸਵਾਲ ਨੇ। ਕਈ ਪਿੰਡਾਂ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿੱਥੇ ਐਸਸੀ ਵੋਟ ਨਹੀਂ ਹੈ, ਉਸ ਪਿੰਡ ਨੂੰ ਜਿਹੜਾ ਹੈਗਾ ਰਿਜ਼ਰਵ ਕਰ ਦਿੱਤਾ ਗਿਆ। ਤਾਂ ਆਪਣੇ ਆਪਣੇ ਸ਼ੰਕੇ ਜਿਹੜੇ ਨੇ ਉਹ ਲੈ ਕੇ ਜਿਹੜੇ ਕਾਂਗਰਸ ਵਿਰੋਧੀ ਧਿਰ ਮੁੱਖ ਤੌਰ ਤੇ, ਤਾਂ ਵਿਰੋਧੀ ਧਿਰ ਦੇ ਆਗੂ ਜਿਹੜੇ ਪ੍ਰਤਾਪ ਬਾਜਵਾ ਔਰ ਤ੍ਰਿਪਤ ਰਜਿੰਦਰ ਬਾਜਵਾ, ਸਾਬਕਾ ਪੰਚਾਇਤ ਮੰਤਰੀ, ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਮਿਲਣ ਗਏ ਸੀ। ਇੱਕ ਲੰਮਾ ਜਿਹੜਾ ਹੈਗਾ ਕਹਿ ਸਕਦੇ ਆ ਕਿ ਡਾਟਾ ਇਕੱਠਾ ਕਰਕੇ ਗਏ ਨੇ। ਹਾਲਾਂਕਿ ਹਲੇ ਵੀ ਮੀਟਿੰਗ ਹੈ ਜਿਹੜੀ ਉਹ ਜਾਰੀ ਹੈ। ਜਿਹੜੇ ਮੁੱਖ ਚੋਣ ਅਧਿਕਾਰੀ ਨੇ ਸੂਬੇ ਦੇ, ਪੰਜਾਬ ਦੇ, ਉਹਨਾਂ ਦੇ ਨਾਲ ਮੁਲਾਕਾਤ ਚੱਲ ਰਹੀ ਹੈ। ਮੁਲਾਕਾਤ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਸਾਹਮਣੇ ਰੱਖ ਰਹੇ ਨੇ, ਪਰ ਹਾਂ, ਕਿਹੜੇ ਕਿਹੜੇ ਪੁਆਇੰਟ ਤੇ ਮੁੱਖ ਤੌਰ ਤੇ ਗੱਲ ਕੀਤੀ ਜਾ ਰਹੀ ਹੈ, ਕਿਹੜੀਆਂ ਕਿਹੜੀਆਂ ਸ਼ੰਕਾਵਾਂ ਨੇ ਤੇ ਕੀ ਜਿਹੜਾ ਹੈਗਾ ਮੁੱਖ ਚੋਣ ਅਧਿਕਾਰੀ ਨੇ ਉਹਨਾਂ ਨੇ ਭਰੋਸਾ ਦਿੱਤਾ, ਕਿਉਂਕਿ ਜਿਹੜੀਆਂ ਮੁਸ਼ਕਲਾਂ ਜਿਹੜੀ ਲਿਸਟ ਨੂੰ ਲੈ ਕੇ ਜੇ ਗਏ ਨੇ ਜਾਂ ਵੋਟਰ ਸੂਚੀ ਨੂੰ ਲੈ ਕੇ ਸਵਾਲ ਚੱਕਿਆ ਗਿਆ, ਤਾਂ ਜੇ ਮੁੱਖ ਚੋਣ ਅਧਿਕਾਰੀ ਕੋਲ ਸ਼ਿਕਾਇਤ ਤਾਂ ਹੋਗੀ, ਪਰ ਕੀ ਉਹਦੇ ਤੇ ਕੋਈ ਅਮਲ ਹੋਏਗਾ? ਕੀ ਉਹਦੇ 'ਚ ਕੋਈ ਸੋਧ ਹੋਵੇਗੀ? ਕੀ ਉਹ 'ਚ ਕੋਈ ਤਬਦੀਲੀ ਕੀਤੀ ਜਾ ਸਕਦੀ ਹੈ? ਮੁੱਖ ਸਵਾਲ ਇਹ ਹੈ ਕਿ ਸ਼ਿਕਾਇਤ ਤਾਂ ਇਹਨਾਂ ਨੇ ਕਰਤੀ, ਵਿਰੋਧੀ ਧਿਰ ਦਾ ਫਰਜ਼ ਨਿਭਾਤਾ, ਪਰ ਕੀ ਉਸ ਸ਼ਿਕਾਇਤ ਤੋਂ ਬਾਅਦ ਮੁੱਖ ਚੋਣ ਅਧਿਕਾਰੀ ਕੋਈ ਭਰੋਸਾ ਦਿੰਦੇ ਨੇ? ਜੇ ਭਰੋਸਾ ਦਿੰਦੇ ਨੇ ਤਾਂ ਉਹਦੇ ਤੇ ਕੋਈ ਇੰਪਲੀਮੈਂਟ ਹੁੰਦਾ? ਕੀ ਕਿਸੇ ਸੂਚੀ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਂਦੀ ਹੈ? ਕੀ ਤਬਦੀਲੀ ਕੀਤੀ ਜਾ ਸਕਦੀ ਹੈ? ਕਈ ਤਰ੍ਹਾਂ ਦੇ ਸਵਾਲ ਨੇ, ਪਰ ਸਾਰੇ ਸਵਾਲਾਂ ਦੇ ਜਵਾਬ ਜਦੋਂ ਪ੍ਰਤਾਪ ਸਿੰਘ ਬਾਜਵਾ ਥੋੜੀ ਦੇਰ ਬਾਅਦ ਮੁਲਾਕਾਤ ਕਰਕੇ ਬਾਹਰ ਆਉਣਗੇ ਤਾਂ ਉਸ ਵੇਲੇ ਸਪਸ਼ਟ ਹੋਏਗਾ, ਕਿਉਂਕਿ ਜਿਹੜੀਆਂ ਚੀਜ਼ਾਂ ਪੋਸੀਬਲ ਨੇ ਜਾਂ ਜਿਹੜੀਆਂ ਚੀਜ਼ਾਂ ਡਿਨਾਈ ਕੀਤੀਆਂ ਜਾਂਦੀਆਂ ਨੇ, ਉਹ ਹੁਣ ਸਪਸ਼ਟ ਹੋ ਜਾਏਗਾ। ਮੁੱਖ ਚੋਣ ਅਧਿਕਾਰੀ ਦੇ ਨਾਲ ਜੋ ਗੱਲਬਾਤ ਹੋ ਸਕਦਾ ਕਿ ਲੰਮੀ ਮੀਟਿੰਗ ਤਾਂ ਹੀ ਹੋ ਰਹੀ ਹੋਵੇ, ਲੰਮੀ ਚਰਚਾ ਤਾਂ ਹੀ ਹੋ ਰਹੀ ਹੋਵੇ, ਕੁਝ ਬਿੰਦੂਆਂ ਨੂੰ ਲੈ ਕੇ ਚਰਚਾ ਚੱਲ ਰਹੀ ਹੋਵੇ, ਤਾਂ ਬੜਾ ਸਪਸ਼ਟ ਹੋ ਜਾਏਗਾ ਜਦੋਂ ਪ੍ਰਤਾਪ ਬਾਜਵਾ ਜਿਹੜੇ ਨੇ ਉਹ ਬਾਹਰ ਆ ਕੇ ਜਾਣਕਾਰੀ ਦੇਣਗੇ ਕਿ ਕਿਹੜੇ-ਕਿਹੜੇ ਮੁੱਖ ਤੌਰ ਤੇ ਮੁੱਦੇ ਜਿਹੜੇ ਨੇ ਉਹ ਚੱਕੇ ਗਏ ਨੇ, ਕਿਹੜੇ-ਕਿਹੜੇ ਮਸਲੇ ਤੇ ਚਰਚਾ ਹੋਈ ਆ ਔਰ ਕਿਹੜੇ ਮਸਲੇ ਤੇ ਚੋਣ ਅਧਿਕਾਰੀ ਨੇ ਕੀ ਭਰੋਸਾ ਦਿੱਤਾ। ਬਸ ਥੋੜਾ ਇੰਤਜ਼ਾਰ ਕਰਨਾ ਹੋਏਗਾ, ਪ੍ਰਤਾਪ ਬਾਜਵਾ ਜਦੋਂ ਹੀ ਬਾਹਰ ਆਉਂਦੇ ਨੇ ਤਾਂ ਉਹ ਸਪਸ਼ਟ ਕਰਨਗੇ ਸਥਿਤੀ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਸਟੇਟ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ 'ਚ ਸੀਐਲਪੀ ਲੀਡਰ ਤਮਾਮ ਕਾਂਗਰਸੀ ਆਗੂਆਂ ਦੇ ਨਾਲ ਮੌਜੂਦ ਨੇ। ਡੈਲੀਗੇਸ਼ਨ ਤਕਰੀਬਨ ਅੱਧੇ ਘੰਟੇ ਪਹਿਲਾਂ ਉੱਥੇ ਪਹੁੰਚਿਆ ਸੀ ਤੇ ਗੱਲਬਾਤ ਕੀਤੀ ਜਾ ਰਹੀ ਹੈ, ਮੀਟਿੰਗ ਹੋ ਰਹੀ ਹੈ। ਵੇਖਣਾ ਹੋਏਗਾ ਕਿ ਕੀ ਕੁਝ ਕਹਿੰਦੇ ਨੇ, ਕਿਹਨਾਂ ਇਸ਼ੂਜ਼ ਤੇ ਗੱਲਬਾਤ ਹੋਈ ਹੈ ਤੇ ਕੀ ਕੁਝ ਭਰੋਸਾ ਸਟੇਟ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਦਿੱਤਾ ਗਿਆ। ਗੱਲ ਕਰਾਂਗੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ। ਕਾਂਗਰਸ ਐਮਪੀ ਰਾਜਾ ਵੜਿੰਗ ਨੇ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਰਾਜਾ ਵੜਿੰਗ ਨੇ ਪੰਚਾਇਤੀ ਚੋਣਾਂ 'ਚ ਧਾਂਦਲੀ ਦੇ ਇਲਜ਼ਾਮ ਲਗਾਏ ਨੇ। ਪਿੰਡਾਂ ਦੀ ਰਿਜ਼ਰਵੇਸ਼ਨ ਤੇ ਐਨਓਸੀ ਨੂੰ ਲੈ ਕੇ ਸਵਾਲ ਜੋ ਨੇ ਉਹ ਰਾਜਾ ਵੜਿੰਗ ਦੇ ਵੱਲੋਂ ਚੁੱਕੇ ਗਏ ਨੇ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਕਈ ਪਿੰਡਾਂ ਨੂੰ ਜੋ ਵੋਟਰ ਸੂਚੀ ਹੈ, ਵੋਟਰ ਲਿਸਟ ਹੈ, ਹਾਲੇ ਤੱਕ ਨਹੀਂ ਮਿਲੀ ਹੈ। ਇਹ ਪਤਾ ਨਹੀਂ ਕਿ ਕਿਹੜੇ ਪਿੰਡ ਰਿਜ਼ਰਵ ਹੈ ਤੇ ਕਿਹੜੇ ਓਪਨ ਹੈ। ਰਾਜਾ ਵੜਿੰਗ ਦੇ ਵੱਲੋਂ ਇਸ ਬਾਬਤ ਜੋ ਹੈ ਸਟੇਟਮੈਂਟ ਦਿੱਤੀ ਗਈ ਹੈ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਹਾਲਾਂਕਿ ਪੰਚਾਇਤੀ ਚੋਣਾਂ ਦਾ ਬਿਗੁਲ ਜੋ ਹੈ ਉਹ ਵੱਜ ਚੁੱਕਿਆ ਹੈ। ਜੋ ਪੰਚਾਇਤੀ ਜੋ ਗ੍ਰਾਮ ਪੰਚਾਇਤਾਂ ਸੀ, ਉਹਨਾਂ ਦਾ ਜੋ ਕਾਰਜਕਾਲ ਸੀ ਉਹ ਫਰਵਰੀ ਮਹੀਨੇ 'ਚ ਖਤਮ ਹੋ ਗਿਆ ਸੀ, ਪਰ ਉਸ ਤੋਂ ਬਾਅਦ ਤਕਰੀਬਨ 9 ਮਹੀਨੇ ਤੋਂ ਬਾਅਦ ਆ ਪੰਚਾਇਤੀ ਚੋਣਾਂ ਜੋ ਨੇ ਉਹ ਕਰਵਾਈਆਂ ਜਾ ਰਹੀਆਂ ਨੇ। ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਆ ਇਲੈਕਸ਼ਨਸ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਸੀ। ਹਾਲਾਂਕਿ ਵਿਰੋਧੀ ਲਗਾਤਾਰ ਪੰਜਾਬ ਸਰਕਾਰ ਤੇ punjab government ਤੇ ਹਮਲਾਵਰ ਨੇ ਕਿ ਜੋ ਵੋਟਰ ਸੂਚੀ ਹੈ, ਵੋਟਰ ਲਿਸਟ ਹੈ, ਹਾਲੇ ਤੱਕ ਪਿੰਡਾਂ ਤੱਕ ਨਹੀਂ ਪਹੁੰਚੀ ਹੈ। ਧਾਂਦਲੀ ਦੇ ਇਲਜ਼ਾਮ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੋ ਨੇ ਉਹ ਸਰਕਾਰ ਤੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਹੁਣ ਤੱਕ ਆ ਨਹੀਂ ਪਿੰਡਾਂ ਨੂੰ ਪਤਾ ਹੈ ਕਿ ਕਿਹੜਾ ਪਿੰਡ ਐਸਸੀ ਰਿਜ਼ਰਵ ਹੈ, ਬੀਸੀ ਰਿਜ਼ਰਵ ਹੈ, ਮਹਿਲਾ ਰਿਜ਼ਰਵ ਹੈ, ਜਨਰਲ ਕੈਟਾਗਰੀ ਦਾ, ਤੇ ਐਨਓਸੀ ਨੂੰ ਦੇਣ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਖੜੇ ਕੀਤੇ ਗਏ।
ਜਿਸ ਪ੍ਰਕਾਰ ਦੇ ਹਾਲਾਤ ਸਰਕਾਰ ਨੇ ਬਣਾ ਰਹੀ ਹੈ, ਹਜੇ ਤੱਕ ਕਿਸੇ ਨੂੰ ਵੋਟਰ ਸੂਚੀ ਨਹੀਂ ਦਿੱਤੀ ਗਈ ਔਰ ਬਹੁਤ ਸਾਰੇ ਹਲਕਿਆਂ ਦੇ ਵਿੱਚ, ਬਹੁਤ ਸਾਰੀਆਂ ਬਲਾਕਸ ਦੇ ਵਿੱਚ ਹਜੇ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਪਿੰਡ ਰਿਜ਼ਰਵ ਹੈ ਔਰ ਕਿਹੜੇ ਪਿੰਡ ਓਪਨ ਨੇ। ਹਾਲਾਂਕਿ ਜਿਹੜੀ ਰਿਜ਼ਰਵੇਸ਼ਨ ਦੇ ਵਿੱਚ ਬਹੁਤ ਵੱਡੀ ਧਾਂਦਲੀ ਹੋਈ ਹੈ, ਧੱਕਾ ਹੋਇਆ ਹੈ, ਬਲਾਕ ਲੈਵਲ ਤੇ ਇਹਨਾਂ ਨੇ ਰਿਜ਼ਰਵੇਸ਼ਨ ਕਰਤੀ ਹੈ ਔਰ ਜਿਹੜੇ ਲੋਕ, ਜਿਹੜੇ ਪਿੰਡ 15-15 ਸਾਲਾਂ ਤੋਂ ਰਿਜ਼ਰਵ ਸਨ, ਉਹ ਅੱਜ ਵੀ ਰਿਜ਼ਰਵ ਕੈਟਾਗਰੀ 'ਚ ਫਿਰ ਦੁਬਾਰਾ ਪਾ ਦਿੱਤੇ ਗਏ ਨੇ। ਉਹਦਾ ਕਾਰਨ ਇਹ ਹੈ ਕਿ ਜਿੱਥੇ ਇਹਨਾਂ ਦਾ ਸਰਪੰਚ ਜਿੱਤ ਨਹੀਂ ਸਕਦਾ ਜਾਂ ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ, ਚਾਹੇ ਉਹ 5000 ਦੀ ਆਬਾਦੀ ਦਾ ਪਿੰਡ ਸੀ, ਚਾਹੇ ਉਹ 10,000 ਦੀ ਆਬਾਦੀ ਦਾ ਪਿੰਡ ਸੀ, ਉਹਨਾਂ ਨੂੰ ਰਿਜ਼ਰਵ ਕਰ ਦਿੱਤਾ ਗਿਆ। ਜਿੱਥੇ ਇਹਨਾਂ ਕੋਲੇ ਬੰਦਾ ਨਹੀਂ ਸੀ, ਉੱਥੇ ਜਨਰਲ ਲੇਡੀ ਕਰ ਦਿੱਤੀ ਗਈ, ਚਾਹੇ 15 ਸਾਲ ਤੋਂ ਜਨਰਲ ਲੇਡੀ ਸੀਗੀ ਆਲਰੇਡੀ ਉੱਥੇ। ਸੋ ਮੇਰੇ ਕਹਿਣ ਦਾ ਮਤਲਬ ਰਿਜ਼ਰਵੇਸ਼ਨ ਦੇ ਵਿੱਚ ਇਹਨਾਂ ਨੇ ਧਾਂਦਲੀ ਕੀਤੀ ਹੈ, ਬੜਾ ਵੱਡਾ ਧੱਕਾ ਕੀਤਾ ਹੈ। ਡੇਟ ਅਨਾਉਂਸ ਹੋ ਗਈਆਂ, ਹਜੇ ਤੱਕ ਨਹੀਂ ਸਾਨੂੰ ਪਤਾ ਲੱਗਿਆ ਵੀ ਕਿਹੜਾ ਪਿੰਡ ਰਿਜ਼ਰਵ ਹੈ, ਕਿਹੜਾ ਓਪਨ ਹੈ। ਲੋਕਾਂ ਨੇ ਆਪਦੇ ਲੈਵਲ ਨਾਲ ਲੈ ਲਿਆ। ਦੂਸਰਾ, ਐਨਓਸੀਜ਼ ਨਹੀਂ ਦਿੱਤੀਆਂ ਜਾ ਰਹੀਆਂ। ਕਿਹਾ ਜਾ ਰਿਹਾ ਕਿ ਇਹਨਾਂ ਨੂੰ ਐਨਓਸੀਜ਼ ਨਹੀਂ ਦਿਓ।
ਉਹਦੇ ਸਾਈਨਡ ਅਨਸਾਈਨਡ ਹੈ। ਇੱਕ ਮਿੰਟ ਜੇ ਪਲੀਜ਼ ਕਾਈਂਡਲੀ, ਮੇਰੀ ਰਿਕੁਐਸਟ ਹੈ। ਦੇਖੋ, ਅੱਜ ਮੈਂ ਆਪਣੇ ਸਾਥੀਆਂ ਨਾਲ, ਬਲਬੀਰ ਸਿੰਘ ਸਿੱਧੂ ਸਾਡੇ ਫਾਰਮਰ ਮਿਨਿਸਟਰ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਜਿਹੜੇ ਪੁਰਾਣੇ ਪੰਚਾਇਤਾਂ ਦੇ ਮਿਨਿਸਟਰ ਰਹੇ ਨੇ, ਤੇ ਢਿੱਲੋਂ ਸਾਹਿਬ, ਇਹ ਮੇਰੇ ਨਾਲ ਨੇ ਐਡਵੋਕੇਟ ਸਾਹਿਬ, ਤੇ ਮਿਸਟਰ ਦਿਓਲ ਐਡਵੋਕੇਟ ਵੀ ਨੇ। ਇੱਕ ਤੇ ਚਿੱਠੀ ਅਸੀਂ ਜਿਹੜੀਆਂ ਜਿਹੜੀਆਂ ਐਪਰੀਹੈਂਸ਼ਨ ਸਾਡੀ ਪਾਰਟੀ ਵੱਲੋਂ ਨੇ, ਉਹ ਮੈਂ ਚਿੱਠੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੈ। ਸਾਈਨ ਚਿੱਠੀ ਉੱਤੇ ਹੈ, ਇਹ ਅਨਸਾਈਨਡ ਦੀ ਤੁਹਾਨੂੰ ਮੈਂ ਫੋਟੋ ਦੇ ਰਿਹਾ। ਉਹਨਾਂ ਨੂੰ ਆਲਰੇਡੀ ਸਾਈਨਡ ਭੇਜ ਚੁੱਕੇ। ਦੂਸਰੀ ਗੱਲ ਇਹ ਹੈ ਕਿ ਜਿਸ ਕਿਸਮ ਨਾਲ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ, ਅਸੀਂ ਜਿਹੜੀਆਂ ਉਹਦੇ ਵਿੱਚ ਕਮੀਆਂ ਪੇਸ਼ੀਆਂ ਉਹ ਦੱਸੀਆਂ ਨੇ। ਇੱਕ ਮਿੰਟ ਯਾਰ, ਇੱਕ ਵੱਡੀ ਕਮੀ ਪੇਸ਼ੀ ਇਹ ਹੈ ਕਿ ਜਿਹੜੇ ਇਲੈਕਟਰਲ ਰੋਲਸ ਨੇ, ਜਿਨ੍ਹਾਂ ਦੇ ਉੱਤੇ ਇਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ, ਇਲੈਕਸ਼ਨ ਕਮਿਸ਼ਨ ਨੇ ਪਿਕ, ਇੱਕ ਮਿੰਟ ਯਾਰ ਗੱਲ ਸੁਣ ਲਓ, ਉਹਨਾਂ ਨੇ 1/1/23 ਤੋਂ ਉਹ ਲਿਸਟਾਂ ਪਿਕ ਕੀਤੀਆਂ ਸੀ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ, ਉਹ 1/1/24 ਦੀ ਵੋਟਰ ਲਿਸਟਾਂ ਤੋਂ ਹੋਈ ਸੀ, ਤੁਸੀਂ 1/1/23 ਤੋਂ ਕੀਤਾ। ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ, ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ, ਸਾਲ ਬਾਅਦ 18 ਦਾ ਹੋ ਗਿਆ। ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈ ਨੇ। ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀ ਨੂੰ ਅਸੀਂ ਇੱਕ ਵਾਰ ਰੀ ਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ, ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰ ਲਾਂਗੇ। ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ, ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ, ਵੈਬਸਾਈਟ ਹੈ, ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ, ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਉਹਦੇ ਵਿੱਚ ਬਕਾਇਦਾ ਤੌਰ ਵੋਟਰ ਲਿਸਟਾਂ ਵੀ ਹੈ ਨੇ। ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ, ਉਹ ਹੁਣ ਤੱਕ ਹੋ ਜਾਏਗਾ, ਵਿਦਇਨ ਆਵਰਸ ਉਹ ਚੀਜ਼ ਉਹ ਵੀ ਹੋ ਜਾਏਗੀ, ਉਹਨਾਂ ਨੇ ਯਕੀਨ ਦਿਵਾਇਆ। ਇਹਦੇ ਨਾਲ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ, ਇਤਲਾਹ ਹੈ ਨਹੀਂ ਸੀ, ਜਾਂ ਜਿਹੜੀ ਰਿਜ਼ਰਵੇਸ਼ਨ ਹੋਈ ਹੈ ਕਿਹੜੇ ਵਾਰਡ 'ਚ ਜਾਂ ਕਿਹੜੇ ਪਿੰਡ ਦੀ ਕੀ ਰਿਜ਼ਰਵੇਸ਼ਨ ਹੈ, ਕੀ ਦਲਿਤ ਰਿਜ਼ਰਵੇਸ਼ਨ ਹੈ ਜਾਂ ਔਰਤਾਂ ਦੀ ਰਿਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ, ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ, ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ, ਉਹ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲਓ, ਟੈਲੀਫੋਨ ਤੇ ਵੀ ਹੋ ਜਾਂਦਾ। ਇੱਕ ਤੇ ਇੱਕ ਵੱਡਾ ਖਦਸ਼ਾ ਜਿਹੜਾ ਅਸੀਂ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਂਦਾ ਕਿ ਕੱਲ ਤੋਂ ਨੋਮੀਨੇਸ਼ਨਸ ਔਨ ਹੋ ਗਈਆਂ ਨੇ। ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਹੈ? ਸਾਰੇ ਸੈਕਟਰੀ ਜਿਹੜੇ ਨੇ ਪੰਚਾਇਤਾਂ ਦੇ, ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ। ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ। ਇੱਕ ਇੱਕ ਬੀਡੀਓ ਕੋਲ ਦੋ ਦੋ ਤਿੰਨ ਤਿੰਨ ਬਲਾਕ ਨੇ। ਜਿਸ ਤਰ੍ਹਾਂ ਮੇਰੇ ਹਲਕੇ 'ਚ ਹੀ ਇੱਕ ਕੋਲ ਕਾਦੀਆਂ ਵੀ ਹੈ, ਧਾਰੀਵਾਲ ਵੀ ਹੈ। ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋਲ ਐਨਓਸੀਜ਼ ਲੈਣੀਆਂ ਨੇ, ਚੁੱਲ੍ਹਾ ਟੈਕਸ ਦੇ ਕਲੀਅਰੈਂਸਸ ਲੈਣੀਆਂ ਨੇ, ਕਿੱਥੇ? ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ। ਕਾਦੀਆਂ ਜਦੋਂ ਜਾਂਦੇ, ਉਹ ਕਹਿੰਦੇ ਧਾਰੀਵਾਲ ਬੈਠੇ। ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲਿਆਂਦੀ, ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣੇ ਚਾਹੀਦੇ। ਕਈ ਸੈਕਟਰੀ ਜਿਹੜਾ ਜਿਨ੍ਹਾਂ ਕੋਲ 80 80 ਪਿੰਡ ਦੇ ਦਿੱਤੇ, ਜਿੰਨੀ ਬੀਡੀਓ ਕੋਲ ਪਾਵਰ, ਓਨੀ ਇੱਕ ਪੰਚਾਇਤ ਸੈਕਟਰੀ ਕੋਲ। ਉਹਦਾ ਮਤਲਬ ਹੈ ਜਿਹੜੇ ਪਲਾਇਬਲ ਨੇ, ਜਿਹੜੇ ਸੈਕਟਰੀ ਇਹ ਸਮਝ ਲੈਂਦੇ, ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਨੂੰ, ਉਹਨਾਂ ਨੂੰ ਇਹ ਗੱਲ ਕਹਿਤੀ, ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੱਭਣਾ ਨਹੀਂ ਕਿਸੇ ਨੂੰ। ਹੁਣ ਸਾਰੇ ਇੱਥੇ ਸੈਕਟਰੀਆਂ ਦੇ, ਪੰਜਾਬ 'ਚ ਮੈਂ ਗੱਲ ਕਰ ਰਿਹਾ, ਇਕੱਲੇ ਆਪਣੇ ਹਲਕੇ ਦੀ ਨਹੀਂ, ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ, ਬੀਡੀਪੀਓਜ਼ ਨੇ ਟੈਲੀਫੋਨ ਬੰਦ ਕੀਤੇ ਨੇ। ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ, ਇਹਦੇ ਵਿੱਚ ਸ਼ਨੀਚਰ ਐਤ ਦੀ ਵੀ ਛੁੱਟੀ ਆ ਜਾਣੀ ਹੈ, ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਹਾ ਜਾਂਦਾ। ਇੱਕ ਮੈਂ ਦੱਸਣਾ ਚਾਹੁੰਦਾ, ਅੱਜ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ, ਉਹੀ ਹੁਣ ਮੰਨਿਆ ਜਾਏਗਾ। ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆਉਣ ਦੀ BC ਦੀ, SC ਦੀ ਕੋਈ ਲੋੜ ਨਹੀਂ ਪਏਗੀ। ਇੱਕ ਇਹ ਹੈ ਜੀ। ਇਹਦੇ ਨਾਲ ਨਾਲ ਚ ਤਹਿਸੀਲਦਾਰ ਨਹੀਂ ਬੈਠੇ, ਨਾਇਬ ਤਹਿਸੀਲਦਾਰ ਬੈਠੇ, ਤੇ ਦੱਸੋ ਜਿਹੜਾ ਤੁਸੀਂ ਇਸ ਟਾਈਮ ਇੱਕ ਜਾਰੀ ਕੀਤਾ ਸੀ ਇਹਨਾਂ ਨੋਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲ੍ਹਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੰਦਾ ਤੇ ਤੁਸੀਂ ਆਪਣਾ ਇੱਕ ਐਫੀਡੇਵਿਟ ਲਾ ਦਿਓ ਨਾਲ, ਜਿਸ ਐਫੀਡੇਵਿਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਹੇ ਹਾਂ, ਮੈਂ ਅੱਜ ਹੀ ਇੱਕ ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ, ਉਹ ਸਾਰੇ ਬੰਦੇ ਵੇਖ ਸਕਦੇ ਨੇ। ਉਹਦੇ 'ਚ ਇਹ ਹੈ, ਬੰਦਾ ਲਿਖ ਕੇ ਦੇਗਾ, ਨੋਟਰੀ ਪਬਲਿਕ ਕੋਲ ਅਟੈਸਟ ਕਰਾਏਗਾ, ਉਹਦੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤ ਦੀ ਪੈਲੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ, ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਦੇਣਾ, ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ। ਉਹ ਜੇ 24 ਘੰਟਿਆਂ ਚ ਆਰਓ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ, ਉਹਦਾ ਮਤਲਬ ਤੁਹਾਡੇ ਕਾਗਜ਼ ਮਨਜ਼ੂਰ। ਸਾਨੂੰ ਤਹਿਸੀਲਦਾਰਾਂ ਦੇ ਦੂਸਰੇ, ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ 'ਚ ਨਹੀਂ ਬਹਿ ਰਹੇ ਤੇ ਉਹ ਬੰਦੇ ਆਪਣੇ ਨੋਟੀਫਾਈ ਕਿੱਥੋਂ ਕਰਾਉਣ ਦੀ ਮੋਹਰਾਂ ਕਿੱਥੋਂ ਲਵਾਉਣ। ਸੋ ਉਹਦੇ ਵਾਸਤੇ ਅਸੀਂ ਮਸ਼ਕੂਰ ਹਾਂ, ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਸਾਡੀ ਇਹ ਗੱਲ ਤਸਲੀਮ ਕੀਤੀ ਹੈ ਕਿ ਖੱਜਲ ਖਰਾਬੀ ਹਟਾਉਣ ਵਾਸਤੇ, ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਉਣ ਵਾਸਤੇ ਅਸੀਂ ਇਹ ਕਰਾਵਾਂਗੇ। ਮੈਂ ਇੱਕ ਹੋਰ ਗੁਜ਼ਾਰਿਸ਼ ਇਹਨਾਂ ਨੂੰ ਕੀਤੀ ਹੈ ਕਿ ਅਸੈਂਬਲੀ ਇਲੈਕਸ਼ਨਾਂ 'ਚ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਦੋਂ ਗਿਣਤੀ ਹੁੰਦੀ ਹੈ ਉਦੋਂ ਕੈਮਰੇ ਲੱਗ ਜਾਂਦੇ। ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ, ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ, ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਹੈ ਕਿ ਗਿਣਤੀ ਦੇ ਵਿੱਚ ਕੋਈ ਉੱਨੀ ਇੱਕੀ ਹੋਣ ਦਾ ਡਰ ਹੈ, ਕੋਈ ਗਲਤ ਉੱਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ, ਤੁਸੀਂ ਆਪਣਾ, ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਅਸੀਂ ਖਰਚਾ ਭਰਨ ਨੂੰ ਵੀ ਤਿਆਰ, ਅਸੀਂ ਆਪਣੇ ਕੈਮਰੇ ਲਵਾ ਦਿੰਦੇ ਆ, ਗਿਣਤੀ ਅੰਡਰ ਕੈਮਰਾਜ਼ ਕੀਤੀ ਜਾਏ ਅਕੋਰਡਿੰਗ ਟੂ ਲਾਜ਼। ਇਸ ਗੱਲ ਤੇ ਇਹਨਾਂ ਕਿਹਾ ਅਸੀਂ ਵਿਚਾਰ ਕਰ ਲੈਂਦੇ ਹਾਂ, ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਹ ਸਹਿਮਤ ਸਨ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਤੇ ਇੱਥੇ ਵੀ ਲੱਗਣੇ ਚਾਹੀਦੇ। ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਨੋਟਿਸ ਲਿਆਏ ਹਾਂ ਕਿ ਅਜੇ ਪਿਛਲੇ 2 ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤੁਹਾਨੂੰ ਤਸਵੀਰ ਰੱਖ ਰਿਹਾ, ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਰਹੀ, ਬੀਡੀਪੀਓ ਦਫ਼ਤਰਾਂ 'ਚ ਨਹੀਂ ਨੇ, ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ, ਐਸਡੀਐਮ, ਅੱਛਾ ਐਸਡੀਐਮ ਤੇ ਡੀਸੀ ਲਾਸਟ ਮੋਮੈਂਟ ਪਲਾਇਬਲ ਅਫਸਰ ਲਾ ਲਏ, ਕਿਉਂਕਿ ਜੇ ਵੋਟ, ਅੱਛਾ, ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਰੀਕ ਤੱਕ ਜਿਹਦੀ ਵੋਟ ਹੈ ਨਹੀਂ, ਉਹ ਵੋਟ ਵੀ ਬਣਵਾ ਸਕਦਾ ਐਸਡੀਐਮ ਆਫਿਸ ਜਾ ਕੇ। 3 ਦਿਨ ਦਾ ਟਾਈਮ ਹੈ। ਤੁਹਾਡੀ ਨੋਮੀਨੇਸ਼ਨ ਦੀ ਅਖੀਰਲੀ ਤਰੀਕ 4 ਤਰੀਕ ਹੈ, ਉਸ ਤੋਂ 3 ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸਡੀਐਮ ਆਫਿਸ 'ਚ ਬਣਾ ਸਕਦੇ ਹੋ। ਜੇ ਨਾ ਬਣੇ, ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਹੋ। ਸੋ ਇਹਨਾਂ ਨੇ ਵੇਖੋ, ਫਲੋਰ ਆਫ the house ਤੇ ਭਗਵੰਤ ਮਾਨ ਨੇ, ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਚੀਫ ਮਿਨਿਸਟਰ ਸਾਹਿਬ, ਪੰਚਾਇਤ ਦੀਆਂ ਇਲੈਕਸ਼ਨਾਂ ਕਰਾਉਣ ਲੱਗੇ ਹੋ, ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਅਰ ਹੋਣਗੀਆਂ, ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ? ਉਹਨਾਂ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਫ੍ਰੀ ਐਂਡ ਫੇਅਰ ਹੋਣਗੀਆਂ। ਤੇ ਵੇਖੋ, ਇਲੈਕਸ਼ਨਾਂ ਅਨਾਉਂਸ ਦੀ, ਇਹ ਇਲੈਕਸ਼ਨਾਂ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੈਮਾਨੇ ਤੇ ਐਸਡੀਐਮ ਬਦਲ ਲਏ, ਡੀਸੀ ਬਦਲ ਲਏ ਤੇ ਡੀਸੀਆਂ ਦੇ ਜ਼ਰੀਏ ਜਿਹੜੀ ਪੁਰਾਣੀ ਰਿਜ਼ਰਵੇਸ਼ਨ ਸੀ, ਜਿਹੜਾ ਰੋਸਟਰ ਬਣਿਆ ਸੀ ਪੁਰਾਣਾ, ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ 'ਚ ਰਿਜ਼ਰਵ ਨੇ, ਉਹ ਇਸ ਟਾਈਮ ਖੁੱਲ੍ਹਣੀ ਚਾਹੀਦੀ ਸੀ ਰਿਜ਼ਰਵੇਸ਼ਨ, ਉਹ ਡੀਸੀਆਂ ਕੋਲ ਲਾਸਟ ਮੋਮੈਂਟ ਗਲਤ ਕੰਮ ਕਰਵਾਇਆ ਗਿਆ। ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਸਮੁੱਚੇ ਅਫਸਰ ਸਾਹਿਬਾਨ ਨੂੰ ਇਹ ਬੇਨਤੀ ਕਰੂੰਗਾ, ਡੀਸੀਆਂ ਤੋਂ ਲੈ ਕੇ ਥੱਲੇ ਤੱਕ, ਕਿਰਪਾ ਕਰਕੇ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ੍ਹ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦਿਨ ਵੇਖਣੇ ਪੈਣ, ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ। ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ, ਪੰਜਾਬ ਪਰਮਾਤਮਾ ਦੇ ਸਹਾਰੇ ਛੱਡ ਦਿੱਤਾ, ਕੋਈ ਐਡਮਿਨਿਸਟ੍ਰੇਸ਼ਨ ਨਾਂ ਦੀ ਚੀਜ਼ ਨਹੀਂ। ਮੈਂ ਸਾਰੇ ਅਫਸਰ ਸਾਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ, ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ, ਵੱਧ ਤੋਂ ਵੱਧ ਤੁਹਾਡੀ ਬਦਲੀ ਕੋਈ ਖੱਬੇ ਸੱਜੇ ਕਰਵਾ ਸਕਦਾ, ਤਨਖਾਹ ਵੀ ਤੁਹਾਨੂੰ ਮਿਲਣੀ ਹੈ। ਤੋ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ, ਜਮਹੂਰੀਅਤ ਦਾ ਆਪਾਂ ਘਾਣ ਨਾ ਕਰੀਏ, ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲੈਣ ਦਿਓ। ਸਾਰਿਆਂ ਨਾਲੋਂ ਵੱਡੀ ਇਲੈਕਸ਼ਨ ਪੰਜਾਬ ਦੇ 13,000 ਪਿੰਡਾਂ ਦੀ ਹੈ, 70% ਪੰਜਾਬ ਪਿੰਡਾਂ ਵਿੱਚ ਰਹਿੰਦਾ। ਤੋ ਮੈਂ ਸਾਰੇ ਅਫਸਰਸ ਨੂੰ, ਸਪੈਸ਼ਲੀ ਜਿਹੜਾ ਬੀਡੀਪੀਓ ਤੇ ਲੋਅਰ ਸਟਾਫ ਹੈ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ, ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ, 6 ਮਹੀਨਿਆਂ ਨੂੰ ਨਹੀਂ ਤੇ ਸਾਲ ਨੂੰ, ਨਹੀਂ ਤੇ 2 ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜਾਓ ਬਣਦੀ। ਤੋ ਇੰਨਾ ਹੀ ਮੈਂ ਕਹਿੰਦਾ ਹੋਇਆ, ਅਸੀਂ ਆਸ ਉਮੀਦ ਕਰਦੇ ਹਾਂ ਇਲੈਕਸ਼ਨ ਕਮਿਸ਼ਨਰ ਸਾਹਿਬ ਫ੍ਰੀ ਐਂਡ ਫੇਅਰ ਪੋਲ ਕਰਵਾਉਣਗੇ। ਬਹੁਤ ਬਹੁਤ ਸ਼ੁਕਰੀਆ।
ਪ੍ਰਾਈਵੇਟ ਹਸਪਤਾਲਾਂ ਨੇ ਆਯੁਸ਼ਮਾਨ ਸਰਵਿਸ ਦੇਣੀ ਬੰਦ ਕਰਤੀ ਹੈ, ਕਹਿੰਦੇ ਵੀ 500 ਕਰੋੜ ਰੁਪਏ ਦਾ ਬਕਾਇਆ ਪੰਜਾਬ ਸਰਕਾਰ ਦਾ ਹੈ।
ਇੱਕ ਤੁਸੀਂ ਵੇਖੋ ਸਾਰਿਆਂ ਨੂੰ, ਨਹੀਂ, ਇੱਕ ਵਾਰੀ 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 ਵਾਰੀ। ਹੁਣ ਤੁਸੀਂ ਇਹ ਵੇਖੋ ਹਾਲ ਕਿ ਸੈਂਟਰ ਕੋਲੋਂ ਪੈਸੇ ਲੈ ਲਏ ਨੇ ਤੇ ਲੋਕਾਂ ਨੂੰ ਅੱਗੇ ਪੈਸੇ ਜਿਹੜੇ ਆਯੁਸ਼ਮਾਨ ਭਾਰਤ ਦੇ ਜਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਇੰਸ਼ੋਰੈਂਸ ਕੀਤੀ ਹੈ, ਉਹਨਾਂ ਕੰਪਨੀਆਂ ਨੂੰ ਅੱਗੇ ਪੈਸੇ ਨਹੀਂ ਦਿੱਤੇ ਜਾ ਰਹੇ। ਉਹਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ। ਇਸ ਤੋਂ ਵੱਡੀ ਡਰੈਸਿੰਗ ਡਾਊਨ ਕੀ ਦੇ ਸਕਦੀ ਗਵਰਨਮੈਂਟ? ਤੁਸੀਂ ਅੱਜ ਆਨਰੇਬਲ ਹਾਈ ਕੋਰਟ ਚਲੇ ਜਾਓ, ਸੁਪਰੀਮ ਕੋਰਟ ਚਲੇ ਜਾਓ, ਪਰਸੋਂ ਚੌਥ ਹੀ ਸੁਪਰੀਮ ਕੋਰਟ ਨੇ ਫਿਰ ਇਹਨਾਂ ਨੂੰ ਟਿਕਾ ਕੇ ਇਹਨਾਂ ਦਾ ਕਈ ਮਸਲਿਆਂ ਦੇ ਉੱਤੇ ਇਹਨਾਂ ਨੂੰ ਬਕਾਇਦਾ ਤੌਰ ਉਹ ਤੋਂ ਰੋਜ਼ ਕੋਈ ਨਾ ਕੋਈ ਝਿੜਕ ਪੈਂਦੀ ਹੈ and Punjab government is shown in bad light. So ਇਹ ਹੈ ਕਿ ਇਹ ਸੁਧਾਰਨ ਕਰਨ ਦੀ ਲੋੜ ਹੈ ਤੇ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ, ਇਹ ਇਮੀਡੀਏਟਲੀ ਰੀਨਿਊ ਕਰਕੇ ਤੇ ਪ੍ਰਾਈਵੇਟ ਹਸਪੀਟਲ ਚਲਾਏ ਜਾਣ।
ਸੁਨੀਲ ਜਾਖੜ ਦਾ ਅਸਤੀਫਾ ਦੇਣਾ ਚਰਚਾ ਚ ਹੈ, ਕਿਵੇਂ ਦੇਖਦੇ ਹੋ ਤੁਸੀਂ? ਕੱਲ੍ਹ ਵੀ ਬਿਆਨ ਦਿੱਤਾ ਵੀ ਕਾਂਗਰਸ ਕੋਈ ਸਥਾਨ ਨਹੀਂ ਹੈ।
ਇਹ ਵੇਖੋ, ਮੇਰੀ ਇੱਕ ਗੱਲ ਚੰਗੀ ਤਰ੍ਹਾਂ ਸੁਣ ਲਓ। ਪਹਿਲੀ ਗੱਲ ਤੇ ਉਹ ਅਸਤੀਫੇ ਦਾ ਪੱਕਾ ਪਤਾ ਨਹੀਂ ਸਾਨੂੰ, ਅਸਤੀਫੇ ਵਰਗਾ ਕੰਮ ਹੀ ਹੈ, ਕਿਉਂਕਿ ਜਿਸ ਆਸ ਉਮੀਦ ਨਾਲ ਭਾਜਪਾ 'ਚ ਗਏ ਸੀ, ਉਹ ਆਸ ਉਮੀਦ ਪੂਰੀ ਨਹੀਂ ਹੋਈ। ਇਹਨਾਂ ਦੀ ਜਗ੍ਹਾ ਜਿਹੜੀ ਹੈ, ਉਹ ਰਵਨੀਤ ਬਿੱਟੂ ਲੈ ਗਿਆ ਜੀ। ਇਹ ਲੱਭ ਰਹੇ ਸੀ ਕਿ ਮੈਨੂੰ ਇਹ ਰਾਜ ਸਭਾ ਦੇਣਗੇ ਤੇ ਉਸ ਤੋਂ ਬਾਅਦ ਮੰਤਰੀ ਬਣਾਉਣਗੇ। ਪਹਿਲੇ ਵਾਅਦਾ ਜੋ ਮੈਨੂੰ ਪਤਾ ਲੱਗਾ ਸੀ, ਲਾਰਾ ਲੱਪਾ ਇਹਨਾਂ ਨੂੰ ਇਹੀ ਲਾਇਆ ਸੀ। ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿਸੇ ਦਸਤਾਰ ਵਾਲੇ ਮਖੌਟੇ ਦੀ ਲੋੜ, ਇਹਦੀ ਲੋੜ ਨਹੀਂ। ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਝੀ, ਤੋ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ। ਤੋ ਹੁਣ ਤੇ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਪੈਦਲ ਹੋ ਗਏ ਨੇ। ਕਾਂਗਰਸ ਤੇ ਤੁਹਾਨੂੰ ਪਹਿਲਾਂ ਹੀ ਦੱਸਿਆ, ਕਾਂਗਰਸ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੀ ਪਿੱਠ ਛੁਰਾ ਇਹਨਾਂ ਨੇ ਅਖੀਰਲੇ ਮਹੀਨਿਆਂ ਵਿੱਚ ਮਾਰਿਆ, ਜਿਸ ਕਾਰਨ ਇਹ 78 ਤੋਂ 18 ਤੇ ਆਏ ਆ, ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ। ਕਿਤੇ ਹੋਰ ਕਿਤੇ ਜਾਣ ਦਾ ਪ੍ਰੋਗਰਾਮ ਹੋਏ ਤਾਂ ਮੈਂ ਕਹਿ ਕੁਝ ਨਹੀਂ ਸਕਦਾ।
ਬਾਜਵਾ ਸਾਹਿਬ, ਇੱਕ ਸਿੰਗਰਾਂ ਦੀ ਸਿਕਿਉਰਿਟੀ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਰਿਵਿਊ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਸਿੰਗਰ ਦੇ ਸਿਕਿਉਰਿਟੀ ਰੱਖਣੀ ਹੈ, ਉਸ ਦਾ ਪੇਡ ਕੀਤਾ ਜਾਵੇ, 6 ਮਹੀਨੇ ਤਨਖਾਹ ਪਹਿਲਾਂ ਜਮ੍ਹਾਂ ਕਰਾਈ ਜਾਵੇ ਤੇ ਹੁਣ ਤੇ ਸਿੰਗਰਾਂ ਨੂੰ ਸਿਕਿਉਰਿਟੀ ਲੱਗ
ਦੇਖੋ, ਸਿੰਗਰਸ ਦੀ ਸਿਕਿਉਰਿਟੀ, ਉਹਦੇ ਕੋਲ ਪੈਸੇ ਲੈਣੇ ਜਾਂ ਨਾ ਲੈਣੇ, ਉਹ ਤੇ ਗਵਰਨਮੈਂਟ ਦਾ ਕੰਮ ਹੈ, ਮਿਨਿਸਟਰੀ ਆਫ ਹੋਮ ਅਫੇਅਰਸ ਵੇਖੇ ਇਹਦੇ 'ਚ। ਬਟ ਮੈਂ ਸਮਝਦਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣ ਹੀ ਰਿਹਾ, ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਰੂਲਸ ਐਂਡ ਰੈਗੂਲੇਸ਼ਨਸ ਨੇ, ਤੇ 1100 ਬੰਦਾ ਤੇ ਇਹ ਵੀ ਸਟੇਜ ਆਰਟਿਸਟ ਹੀ ਹੈ ਭਗਵੰਤ ਮਾਨ। 1100 ਇਹਦੇ ਕੋਲ, ਇਹਨੂੰ ਵੀ ਕੋਈ ਨਾ ਕੋਈ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਗਰੇਵਾਲ ਕੋਲੋਂ ਲਏ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋਲੋਂ ਲਏ ਜਾ ਸਕਦੇ, ਸਾਡੇ ਸਿੰਗਰ ਕੋਲੋਂ, ਬੱਬੂ ਮਾਨ ਕੋਲੋਂ ਜਾਂ ਏਪੀ ਢਿੱਲੋਂ ਕੋਲੋਂ ਲਏ ਜਾ ਸਕਦੇ ਨੇ, ਤਾਂ ਫਿਰ ਇਹਦੇ ਕੋਲੋਂ ਵੀ ਲੈਣੇ ਚਾਹੀਦੇ ਨੇ। ਇਹ ਵੀ ਹੈ, ਚਲੋ ਭਾਵੇਂ ਬਿਮਾਰ ਹੀ ਹੈ, ਉਹ ਗੱਲ ਇਹ ਹੈ ਕਿ ਇਹਦੇ ਕੋਲੋਂ ਵੀ ਪੈਸੇ ਲੈਣ। ਹਾਂ, ਤੋ ਇਸ ਗੱਲ ਕਰਨੇ ਮੈਂ ਸਮਝਦਾ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਜੀ, ਇਹਦਾ ਵੀ ਹੋਰ ਤਾਂ ਕੋਈ ਇਹੋ ਜਿਹਾ ਕੋਈ ਕੰਮ ਹੈ? ਹਾਂਜੀ,
ਪੰਜ ਮੰਤਰੀਆਂ ਨੂੰ ਕੋਠੀ ਖਾਲੀ ਕਰਨ ਦਾ ਨੋਟਿਸ ਜਾਰੀ ਕਰਤਾ, ਜਿਹੜੇ ਜਿਨ੍ਹਾਂ ਨੇ ਅਸਤੀਫਾ ਦਿੱਤਾ।
ਚਲੋ ਉਹਨਾਂ ਕੋਲੋਂ ਤੇ ਖਾਲੀ ਕਰਾ ਲੈਣ, ਉਹਨਾਂ ਕੋਲ ਤੇ ਇੱਕ ਇੱਕ ਸੀ, ਇਹਦੇ ਕੋਲ ਪੰਜ ਨੇ, ਇਹ ਕਦੋਂ ਕਰੇਗਾ? ਪਹਿਲੇ ਇਹਨੂੰ ਪੁੱਛੋ ਨਾ। ਉਹਨਾਂ ਕੋਲ ਤੇ ਹੈ ਹੀ ਵਿਚਾਰਿਆਂ ਕੋਲ ਇੱਕ ਇੱਕ ਸੀ, ਜਿੰਨੇ ਮਾਜਰੇ ਸੀ, ਮਾਜਰੇ ਤੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ, ਉਹ ਸਾਰੇ ਇਹਦੀਆਂ ਕੋਠੀਆਂ 'ਚ ਹੀ ਆ ਸਕਦੇ ਨੇ। ਕੰਮ ਤੇ ਸਾਰੇ ਮਾਜਰੇ ਇਹਦੇ ਵਾਸਤੇ ਹੀ ਕਰ ਰਹੇ ਸੀ, ਅੱਜ ਤੇ ਬੜਾ ਕੁਝ ਨਿਕਲਣਾ।
ਅਜੇ ਬੜਾ ਕੁਝ ਨਿਕਲਣਾ, 2-4 ਦਿਨ ਹੀ ਖਲੋ। ਜੋ ਮਾਜਰਿਆਂ ਦੇ ਕਾਰਨਾਮੇ ਨੇ, ਉਹ ਕਰਦੇ ਤੇ ਇਹਦੇ ਕਹਿਣ ਤੇ ਸੀ। ਜੋ ਕੁਝ ਬਾਹਰਲੇ ਮੁਲਕਾਂ 'ਚ ਜਾ ਰਿਹਾ ਸੀ, ਉਹ ਇਹਦੇ ਵਾਸਤੇ ਤੇ ਕੰਮ ਕਰਦੇ ਸੀ। ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲਈਆਂ, ਆਪਣੀਆਂ ਜੇ ਰੱਖੀਆਂ ਨੇ। ਮੈਂ ਤੇ ਉਹਨਾਂ ਮਾਜਰਿਆਂ ਨੂੰ ਕਹੂੰ, ਤੁਹਾਡੀ ਕੋਠੀ ਖਾਲੀ ਕਰਾਂਦਾ, ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚ ਆ ਜਾਓ। ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ। ਸਾਰਾ ਕੰਮ ਜੋ ਪੰਜਾਬ 'ਚ ਹੋ ਰਿਹਾ ਸੀ, ਉਹ ਇਹਦੇ ਬਿਹਾਫ ਤੇ ਕੀਤਾ ਜਾ ਰਿਹਾ ਸੀ। ਹਾਂਜੀ, ਦੇਖੋ, ਪਤਾ ਸਾਨੂੰ ਲੱਗਾ ਹੀ ਹੈ ਜੀ, ਕੋਈ ਨਾ ਕੋਈ ਨਵਾਂ ਮਾਜਰਾ ਚੱਲੇਗਾ। ਉਹ ਜਦੋਂ ਚੱਲੇਗਾ, ਫਿਰ 2 ਦਿਨਾਂ ਬਾਅਦ ਗੱਲ ਕਰਾਂਗੇ।
ਨਪਿੰਦਰ, ਫੜ ਯਾਰ।
ਤੇ Partap Singh Bajwa state election commission ਦੇ ਦਫ਼ਤਰ ਚੋਂ ਬਾਹਰ ਨਿਕਲੇ ਨੇ। ਹਾਲਾਂਕਿ ਕਈ ਇੰਪੋਰਟੈਂਟ ਜੋ ਮਸਲੇ ਨੇ ਪੰਚਾਇਤੀ ਚੋਣਾਂ ਦੇ ਨਾਲ ਰਿਲੇਟਡ, ਉਹਨਾਂ ਦੇ ਵੱਲੋਂ ਚੁੱਕੇ ਗਏ ਨੇ। ਪਹਿਲੀ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਕਿ ਜਨਵਰੀ 2023 ਦੇ ਹਿਸਾਬ ਦੇ ਨਾਲ ਹੀ ਜੋ ਸੂਚੀ ਹੈ, ਵੋਟਰ ਲਿਸਟ ਹੈ, ਉਹ ਬਣਾਈ ਗਈ ਸੀ ਤੇ ਉਹਨਾਂ ਦੇ ਵੱਲੋਂ ਅਪੀਲ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਗਈ ਹੈ ਕਿ 1 ਜਨਵਰੀ 2024 ਦੇ ਹਿਸਾਬ ਦੇ ਨਾਲ ਜੋ ਲਿਸਟ ਹੈ, ਸੂਚੀ ਹੈ, ਉਸ ਨੂੰ ਤਿਆਰ ਕੀਤਾ ਜਾਏ। ਹੋਰ ਵੀ ਕਈ ਅਹਿਮ ਇੰਪੋਰਟੈਂਟ ਇਸ਼ੂਜ਼ ਤੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਹੈ ਕਿ ਚੋਣ ਕਮਿਸ਼ਨ ਨੇ ਬਦਲਾਅ ਕਰਨ ਦਾ ਭਰੋਸਾ ਉਹਨਾਂ ਨੂੰ ਦਿੱਤਾ ਹੈ ਤੇ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਏ ਜਾਣਗੇ। ਬਾਜਵਾ ਨੇ ਕਿਹਾ ਕਿ ਜੋ ਵੋਟਰ ਸੂਚੀ ਹੈ, ਡਿਪਟੀ ਕਮਿਸ਼ਨਰਸ ਦੀ ਵੈਬਸਾਈਟ ਤੇ ਮਿਲ ਜਾਏਗੀ ਕਿ ਕੀ ਵੋਟਰ ਲਿਸਟ ਹੈ, ਜੋ ਕਿਹੜਾ ਪਿੰਡ ਹੈ, ਕਿਹੜੀ ਕੈਟਾਗਰੀ 'ਚ ਆਂਦਾ ਹੈ, ਕਿ ਐਸਸੀ ਰਿਜ਼ਰਵ ਹੈ, ਬੀਸੀ ਰਿਜ਼ਰਵ ਹੈ, ਕਿ ਜਨਰਲ ਹੈ, ਕਿ ਮਹਿਲਾ ਰਿਜ਼ਰਵ ਪਿੰਡ ਹੈ। ਹਾਲਾਂਕਿ ਬਾਜਵਾ ਦੇ ਵੱਲੋਂ ਆ ਵੀ ਅਪੀਲ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਗਈ ਹੈ, ਜਦੋਂ ਕਿ ਵੋਟਾਂ ਦੀ ਗਿਣਤੀ ਹੋਏਗੀ ਉਸ 'ਚ ਕੋਈ ਧਾਂਦਲੀ ਨਾ ਹੋਏ ਤੇ ਵੋਟਾਂ ਦੀ ਗਿਣਤੀ ਦੇ ਦੌਰਾਨ ਵੀਡੀਓਗ੍ਰਾਫੀ ਕਰਵਾਈ ਜਾਏ। ਆ ਵੀ ਜੋ ਹੈ ਗੱਲ ਉਹਨਾਂ ਦੇ ਵੱਲੋਂ ਰੱਖੀ ਗਈ ਹੈ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਤਮਾਮ ਜੋ ਐਪਰੀਹੈਂਸ਼ਨਸ, ਖਦਸ਼ੇ ਉਹਨਾਂ ਦੇ ਵੱਲੋਂ ਪ੍ਰਗਟਾਏ ਗਏ ਨੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਤਰਨਤਾਰਨ ਦੇ ਡਿਪਟੀ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਦਾ ਤਬਾਦਲਾ, ਟ੍ਰਾਂਸਫਰ ਕਰ ਦਿੱਤਾ ਗਿਆ। 3 ਦਿਨ ਬਾਅਦ ਹੀ ਗੁਰਪ੍ਰੀਤ ਸਿੰਘ ਔਲਖ ਦਾ ਤਬਾਦਲਾ ਕੀਤਾ ਗਿਆ। ਦੱਸ ਗਿਆ ਤੇ 2 ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਆਪਣਾ ਆਫੀਸ਼ੀਅਲ ਤੌਰ ਤੇ ਕਾਰਜਭਾਰ ਸਾਂਭਿਆ ਗਿਆ ਸੀ। ਪੰਜਾਬ ਚੋਣ ਕਮਿਸ਼ਨ ਨੇ ਇਸ ਬਾਬਤ ਜੋ ਆਦੇਸ਼ ਨੇ ਉਹ ਜਾਰੀ ਕੀਤੇ ਨੇ। ਸਰਪੰਚੀ ਰਾਖਵੇਂਕਰਨ ਰਿਜ਼ਰਵੇਸ਼ਨ 'ਚ ਤਬਦੀਲੀ ਦਾ ਇਲਜ਼ਾਮ ਜੋ ਨੇ ਉਹ ਇਸ ਡਿਪਟੀ ਕਮਿਸ਼ਨਰ ਤੇ ਲੱਗਿਆ ਤੇ ਸਿਆਸੀ ਦਬਾਅ ਦੇ ਹੇਠ ਰਾਖਵੇਂਕਰਨ 'ਚ ਤਬਦੀਲੀ ਕੀਤੀ ਗਈ ਸੀ। ਤਮਾਮ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। ਆਹ ਤਸਵੀਰ ਹੈ ਆਈਏਐਸ ਆਫੀਸਰ ਦੀ ਤੇ ਜਿਨ੍ਹਾਂ ਦਾ ਤਬਾਦਲਾ ਹੁਣ ਕਰ ਦਿੱਤਾ ਗਿਆ ਹੈ ਤੇ ਇਲਜ਼ਾਮ ਲੱਗੇ ਸੀ ਕਿ ਇਹਨਾਂ ਦੇ ਵੱਲੋਂ ਸਿਆਸੀ ਦਬਾਅ ਹੇਠ ਰਿਜ਼ਰਵੇਸ਼ਨ 'ਚ ਤਬਦੀਲੀ ਜੋ ਹੈ ਕੀਤੀ ਗਈ ਹੈ ਤੇ ਤਮਾਮ ਆਦੇਸ਼ ਲੈਟਰ ਤੁਸੀਂ ਵੇਖ ਪਾ ਰਹੇ ਹੋ, ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਾਰੀ ਕੀਤੀ ਗਈ ਹੈ। ਉਹਨਾਂ ਨੂੰ ਸ਼ਿਕਾਇਤ ਮਿਲੀ ਸੀ, ਸ਼ਿਕਾਇਤ ਦੇ ਚਲਦੇ ਹੁਣ ਇਸ ਡਿਪਟੀ ਕਮਿਸ਼ਨਰ ਦਾ ਤਬਾਦਲਾ ਜੋ ਹੈ ਉਹ ਕਰ ਦਿੱਤਾ ਗਿਆ ਹੈ।